ਇਹ ਤਸਵੀਰ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਹੈ ਤੋਂ ਭਾਵ ਲੋਕ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਸਮਝਦੇ ਆ, ਮੰਨਦੇ ਆ ਤੇ ਪੂਜਦੇ ਵੀ ਆ। ਭਾਵੇਂ ਕਿ ਗੁਰਮਤਿ ਦੇ ਵਿੱਚ ਤਸਵੀਰ ਪੂਜਣ ਦੀ ਮਨਾਹੀ ਆ, ਪਰ ਫਿਰ ਵੀ ਲੋਕ ਪੂਜਦੇ ਆ ਤੇ ਕਿਸ ਨੂੰ ਕੀ ਕਹੀਏ। ਗੁਰਬਾਣੀ ਵੀ ਇਸ ਗੱਲੋਂ ਵਰਜਦੀ ਆ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਪਰ ਲੋਕ ਜਾਂਦੇ ਆ ਤੇ ਕਿਸ ਨੂੰ ਕੀ ਸਮਝਾਈਏ। ਇੱਕ ਵਾਰ ਗੌਰ ਦੇ ਨਾਲ ਤੁਸੀਂ ਆਹ ਤਸਵੀਰ ਵੇਖੋ, ਥੋੜਾ ਗੌਰ ਨਾਲ ਵੇਖਿਓ। ਇਸ ਤੋਂ ਬਾਅਦ ਇਹ ਤਸਵੀਰ ਵੇਖੋ, ਜੋ ਇਹ ਤਸਵੀਰ ਦੇ ਵਿੱਚ ਸ਼ਖਸ ਹੈ। ਅੱਜ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ ਇਹ ਕਿ ਦੋਹਾਂ ਦੇ ਵਿੱਚ ਕੀ ਸਮਾਨਤਾ ਹੈ ਤੇ ਇਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਕਿਵੇਂ ਪ੍ਰਚਲਿਤ ਕੀਤੀ ਗਈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਦੀ ਬੇਨਤੀ ਹੈ ਕਿ ਸਾਨੂੰ ਨਾਸਤਿਕ ਜਾਂ ਮਨਮੁਖ ਨਾ ਸਮਝਿਓ। ਸਬੂਤਾਂ ਦੇ ਤਹਿਤ ਤੁਹਾਡੇ ਅੱਗੇ ਇੱਕ ਅਸਲੀਅਤ ਤੇ ਸੱਚਾਈ ਰੱਖਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਕਿ ਵਾਕਈ ਗੁਰੂ ਗੋਬਿੰਦ ਸਿੰਘ ਜੀ ਦੀ ਅਸਲ ਵਿੱਚ ਕੋਈ ਤਸਵੀਰ ਹੈ। ਜਿਸ ਸ਼ਖਸ ਦੀ ਚਿਹਰੇ ਦੀ ਨੁਹਾਰ ਵੇਖ ਕੇ, ਉਹਦੇ ਹਾਵ ਭਾਵ ਤੇ ਦਾੜਾ ਵੇਖ ਕੇ, ਜਿਸ ਸ਼ਖਸ ਦੀ ਪੇਂਟਰ ਨੇ ਹੂਬਹੂ ਇਹ ਤਸਵੀਰ ਬਣਾਈ ਆ, ਉਹ ਸ਼ਖਸ ਵੀ ਦਾੜਾ ਪ੍ਰਕਾਸ਼ ਤੇ ਨਿਹੰਗ ਸਿੰਘ ਬਾਣੇ ਵਿੱਚ ਰਹਿਣ ਵਾਲਾ ਸੀ। ਉਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਕਈ ਵਾਰ ਜਥੇਦਾਰ ਲਗਾਉਣ ਦੇ ਆਫਰ ਆਏ ਸੀ, ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਤਸਵੀਰ ਜਗਤ ਦੇ ਵਿੱਚ ਪ੍ਰਸਿੱਧ ਹੋਈ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ, ਪ੍ਰਚਾਰਿਆ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੁਬਾਰੇ ਜਨਮ ਲੈ ਕੇ ਪਠਾਨਕੋਟ ਦੀਆਂ ਗਲੀਆਂ ਵਿੱਚ ਘੁੰਮਦੇ ਫਿਰਦੇ ਆ। ਇਸ ਗੁਰਸਿੱਖ ਦਾ ਨਾਮ ਹੈ ਭਾਗ ਸਿੰਘ। ਇਹ ਨਿਊ ਸ਼ਾਸਤਰੀ ਨਗਰ ਜੋਧੇਵਾਲ ਬਸਤੀ ਲੁਧਿਆਣੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਜਿਸ ਦਾ ਨਾਮ ਹੈ ਸੰਤ ਆਸ਼ਰਮ ਤਪ ਅਸਥਾਨ ਗੁਰਦੁਆਰਾ ਸੰਤ ਬਾਬਾ ਭਾਗ ਸਿੰਘ ਜੀ। ਇਹ ਗੁਰਦੁਆਰਾ ਸਾਹਿਬ ਵੀ ਇਹਨਾਂ ਦੇ ਨਾਮ ਦੇ ਉੱਪਰ ਸੁਸ਼ੋਭਿਤ ਹੈ। ਭਾਈ ਸਤਵੀਰ ਸਿੰਘ ਟੋਟੀ, ਉਹਨਾਂ ਦੀ ਇੱਕ ਕਿਤਾਬ ਬੜੀ ਪ੍ਰਚਲਿਤ ਹੈ, ਦਮ ਤੋੜਦੀ ਸਿੱਖੀ, ਤੇ ਉਹਨਾਂ ਨੇ ਇਹ ਤਸਵੀਰ ਦੀ ਅਸਲੀਅਤ ਲੱਭਣ ਦੇ ਵਿੱਚ ਬੜੀ ਮਸ਼ੱਕਤ ਕੀਤੀ ਤੇ ਨਾਲ ਉਹਨਾਂ ਦੇ ਦੋਸਤ ਜਤਿੰਦਰਪਾਲ ਸਿੰਘ ਗੁਰਦਾਸਪੁਰੀਏ ਨੇ ਵੀ ਇਸ ਵਿਸ਼ੇ ਤੇ ਉਹਨਾਂ ਦੀ ਬੜੀ ਮਦਦ ਕੀਤੀ। ਸਿਡਨੀ ਤੋਂ ਇੱਕ ਬਾਪੂ ਨੇ ਗਿਆਨੀ ਸੰਤੋਖ ਸਿੰਘ ਜੀ, ਜਿਹੜੇ ਕਿ ਐਸਜੀਪੀਸੀ ਦੇ ਭਾਈ ਚੰਨਣ ਸਿੰਘ ਜੀ ਪ੍ਰਧਾਨ ਰਹੇ ਨੇ, ਉਹਨਾਂ ਦੇ ਬਤੌਰ ਪੀਏ ਸੀਗੇ। ਉਹਨਾਂ ਦੇ ਅਨੁਸਾਰ ਉਹਨਾਂ ਨੇ ਦੱਸਿਆ ਕਿ ਭਾਈ ਭਾਗ ਸਿੰਘ ਨਾਲ ਉਹਨਾਂ ਦੀ ਮਿੱਤਰਤਾ ਸੀ ਤੇ ਜਾਣ ਪਛਾਣ ਸੀ। ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਰਤਨ ਕਰਨ ਵੀ ਆਉਂਦੇ ਰਹੇ ਤੇ ਜਦੋਂ ਇਸ ਵਿਸ਼ੇ ਤੇ ਭਾਈ ਸਤਵੀਰ ਸਿੰਘ ਜੀ ਢੋਟੀ ਲੁਧਿਆਣੇ ਉਹਨਾਂ ਦੇ ਗੁਰਦੁਆਰਾ ਸਾਹਿਬ ਵਿਖੇ ਜਾਂਚ ਪੜਤਾਲ ਲਈ ਗਏ ਤਾਂ ਮੋਹਰਿਓਂ ਉਹਨਾਂ ਦੇ ਸੁਪੁੱਤਰ ਅਮਰਜੀਤ ਸਿੰਘ ਨੇ ਦੱਸਿਆ ਕਿ ਜਿਹੜੀ ਗੁਰੂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੀ ਇਹ ਪ੍ਰਚਲਿਤ ਤਸਵੀਰ ਹੈ, ਇਹ ਉਹਨਾਂ ਦੇ ਪਿਤਾ ਭਾਈ ਭਾਗ ਸਿੰਘ ਜੀ ਦੀ ਬਣੀ ਹੋਈ ਹੈ। ਭਾਈ ਅਮਰਜੀਤ ਸਿੰਘ ਦੇ ਦੱਸਣ ਦੇ ਮੁਤਾਬਕ ਉਹਨਾਂ ਦੀ ਉਮਰ ਉਸ ਵੇਲੇ ਛੋਟੀ ਸੀ ਕਿ ਉਹ ਲੋਕਾਂ ਨੂੰ ਦੱਸ ਸਕਣ ਕਿ ਜਿਹੜੀ ਦਸ਼ਮੇਸ਼ ਪਾਤਸ਼ਾਹ ਗੁਰੂ ਕਲਗੀਧਰ ਦੀ ਇਹ ਤਸਵੀਰ ਪ੍ਰਚਲਿਤ ਜਾਂ ਪ੍ਰਚਲਿਤ ਹੋ ਰਹੀ ਹੈ, ਇਹ ਉਹਨਾਂ ਦੇ ਪਿਤਾ ਭਾਈ ਭਾਗ ਸਿੰਘ ਜੀ ਨੂੰ ਵੇਖ ਕੇ ਬਣਾਈ ਗਈ ਆ, ਕਿਉਂਕਿ ਬਾਰਾਂ ਸੱਤ ਉੱਨੀ ਸੌ ਅਠਾਨਵੇਂ ਦੇ ਵਿੱਚ ਤਰੇਹਠ ਸਾਲ ਦੀ ਉਮਰ ਦੇ ਵਿੱਚ ਭਾਈ ਅਮਰਜੀਤ ਸਿੰਘ ਦੇ ਪਿਤਾ ਭਾਈ ਭਾਗ ਸਿੰਘ ਜੀ ਸਾਇਲੈਂਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਭਾਈ ਸਤਵੀਰ ਸਿੰਘ ਜੀ ਢੋਟੀ, ਉਹਨਾਂ ਦੇ ਮਿੱਤਰ ਭਾਈ ਜਤਿੰਦਰਪਾਲ ਸਿੰਘ ਗੁਰਦਾਸਪੁਰੀਏ ਇੱਕ ਚੈਨਲ ਦੇ ਉੱਪਰ ਇੰਟਰਵਿਊ ਦਿੰਦੇ ਆ ਇਹ ਤਸਵੀਰ ਦੇ ਬਾਬਤ ਤੇ ਨਾਲ ਉਹ ਭਾਈ ਭਾਗ ਸਿੰਘ ਜੀ ਹੋਰਾਂ ਬਾਰੇ ਦੱਸਦੇ ਆ।
ਫਿਰ ਸਰਦਾਰ ਸਤਬੀਰ ਸਿੰਘ ਹੋਣਾਂ ਨੇ ਟਾਈਮ ਕੱਢਿਆ ਤੇ ਟਾਈਮ ਕੱਢ ਕੇ ਇਹ ਲੁਧਿਆਣੇ ਗਏ। ਉੱਥੇ ਜਿਹੜੇ ਸਰਦਾਰ ਭਾਗ ਸਿੰਘ ਹੋਣਾਂ ਦੇ ਜਿਹੜੇ ਬੇਟੇ ਸੀ, ਉਹਨਾਂ ਕੋਲ ਉੱਥੇ ਜਾ ਕੇ ਤੇ ਬੜੀ ਮੁਸ਼ੱਕਤ ਦੇ ਨਾਲ ਉਹ ਗੁਰਦੁਆਰਾ ਜਿਹੜਾ ਸੀ ਉਹਨਾਂ ਦੇ ਨਾਮ ਤੇ ਜਿਹੜਾ ਬਣਿਆ ਹੋਇਆ ਸੀ, ਉਹ ਲੱਭਿਆ। ਉਹਨਾਂ ਕੋਲ ਜਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਪਰ ਕਹਿੰਦੇ ਇੰਨੀ ਗੱਲ ਜ਼ਰੂਰ ਹੈ ਵੀ ਇਹ ਜਿਹੜੀ ਫੋਟੋ ਆ ਗੁਰੂ ਗੋਬਿੰਦ ਸਿੰਘ ਦੀ, ਜਿਹੜੀ ਹੁਣ ਫੋਟੋ ਤਿਆਰ ਕੀਤੀ ਗਈ ਹੈ, ਉਹ ਬਿਲਕੁਲ ਸਾਡੇ ਪਿਤਾ ਜੀ ਜਿਹੜੇ ਸੀ ਉਹਨਾਂ ਨੂੰ ਸਾਹਮਣੇ ਬਹਾਲ ਕੇ ਜਿਹੜਾ ਸੀ ਸੋਭਾ ਸਿੰਘ ਨੇ ਜਿਹੜੀ ਸੀ ਉਹ ਫੋਟੋ ਤਿਆਰ ਕੀਤੀ ਸੀ।
ਅਸਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਵੀ ਤਸਵੀਰ ਅਸਲੀ ਨਹੀਂ ਹੈ, ਸਾਰਾ ਕੁਝ ਕਾਲਪਨਿਕ ਹੈ। ਪਰ ਸੂਰਜ ਗ੍ਰੰਥ ਦੇ ਵਿੱਚ ਆਪਾਂ ਨੂੰ ਇੱਕ ਥਾਂ ਤੇ ਜ਼ਿਕਰ ਆਉਂਦਾ ਹੈ, ਸਭ ਕੇ ਹਿਰਦੇ ਹਰਖ ਕੋ ਧਾਰਾ, ਦੀਰਘ ਸਮਸ ਉਦਰ ਲਗ ਆਈ, ਹਾਥਨ ਸਾਥ ਸੁਧਾਰ ਗੁਸਾਈ। ਬਦ ਕਰ ਭਈ ਅਗਾਰੀ ਦੋਏ, ਕੁਸ਼ਕ ਫਰਕ ਤੇ ਦੀਖਤ ਸੋਏ, ਕੋ ਕੋ ਕੇਸ ਸੇਤ ਹੋਏ ਆਵਾ, ਦਵੈ ਮੂਸ਼ਨ ਪਰ। ਸਤਿਗੁਰੂ ਆਪਣਾ ਸਰੀਰ ਤਿਆਗਣ ਤੋਂ ਪਹਿਲਾਂ ਸੰਗਤਾਂ ਨਾਲ ਕੁਝ ਬਚਨ ਕਰਦੇ ਆ ਤੇ ਸੰਗਤਾਂ ਵਿੱਚ ਸੋਗ ਆ ਜਾਂਦਾ ਹੈ। ਸੋ ਸੰਗਤਾਂ ਦੇ ਇਹ ਸੋਗ ਨੂੰ ਦੂਰ ਕਰਨ ਵਾਸਤੇ ਗੁਰ ਕਲਗੀਧਰ ਸੱਚੇ ਪਾਤਸ਼ਾਹ ਸੰਗਤਾਂ ਨਾਲ ਕੁਝ ਬਚਨ ਕਰਦੇ ਆ। ਇਮ ਕਹਿ ਸ਼੍ਰੀ ਪ੍ਰਭ ਸੋਕ ਨਿਵਾਰਾ। ਗੁਰ ਕਲਗੀਧਰ ਆਪਣੇ ਇਹ ਬਚਨ ਕਰਕੇ ਸੰਗਤਾਂ ਦੇ ਸੋਗ ਨੂੰ ਦੂਰ ਕਰਦੇ ਨੇ। ਸੰਗਤਾਂ ਵਿੱਚ ਖੁਸ਼ੀ ਆਈ। ਦੀਰਘ ਸਮਸ ਉਦਰ ਲਗ ਆਈ, ਕਿ ਗੁਰੂ ਗੋਬਿੰਦ ਸਿੰਘ ਜੀ ਦੀ ਦਾੜ੍ਹੀ ਲੰਬੀ ਸੀ ਤੇ ਕਹਿੰਦੇ ਉਦਰ ਲਗ ਆਈ, ਪੇਟ ਦੇ ਨਾਲ ਦਾੜ੍ਹੀ ਸੀ ਜਿਹੜੀ ਟੱਚ ਹੋ ਰਹੀ ਸੀ। ਹਾਥਨ ਸਾਥ ਸੁਧਾਰ ਗੁਸਾਈ, ਆਪਣੇ ਹੱਥਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਆਪਣੇ ਦਾੜ੍ਹੇ ਨੂੰ ਸਵਾਰਦੇ ਨੇ। ਬਦ ਕਰ ਭਈ ਅਗਾਰੀ ਦੋਏ, ਕਿ ਉਹਨਾਂ ਦੀ ਦਾੜ੍ਹੀ ਲੰਬੀ ਹੋ ਕੇ ਵਧੀ ਹੋਈ ਸੀ। ਕੁਛ ਕੁ ਫਰਕ ਤੇ ਦੀਖਤ ਸੋਏ, ਉਹਨਾਂ ਦੀ ਦਾੜ੍ਹੀ ਲੰਬੀ ਵਿੱਚ ਕੁਝ ਫਰਕ ਸੀ। ਜੋ ਦਾੜ੍ਹੀ ਲੰਬੀ ਹੁੰਦੀ ਹੈ ਉਹ ਇੱਕ ਪਾਸਾ ਇੱਕ ਪਾਸੇ ਤੇ ਦੂਜਾ ਪਾਸਾ ਦੂਜੇ ਪਾਸੇ ਜਾਂਦਾ ਹੈ, ਵਿਚਾਲੇ ਫਰਕ ਰਹਿੰਦਾ ਹੈ, ਤੁਸੀਂ ਅਕਸਰ ਵੇਖਿਆ ਹੋਵੇਗਾ। ਕੋ ਕੋ ਕੇਸ ਸੇਤ ਹੋਏ ਆਵਾ, ਕੋਈ ਕੋਈ ਕੇਸ ਸੀ ਜਿਹੜਾ ਚਿੱਟਾ ਹੋਇਆ ਪਿਆ ਸੀ। ਦਵੈ ਮੂਸ਼ਨ ਪਰ ਹਾਥ ਉਠਾਵਾ, ਉਹਨਾਂ ਨੇ ਦੋਹੇ ਮੁੱਛਾਂ ਤੇ ਆਪਣਾ ਹੱਥ ਲਾ ਕੇ ਆਪਣਾ ਦਾੜਾ ਸਵਾਰਿਆ ਤੇ ਇਮ ਬੈਠੇ ਸਤਿਗੁਰੂ ਆਨੰਦਤ, ਬਾਰ ਬਾਰ ਦਰਸਤ ਸਿੱਖ ਸੰਬੰਧਤ। ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਸੀ। ਜੇ ਹੁਣ ਇਸ ਗ੍ਰੰਥ ਦੇ ਹਵਾਲੇ ਤੋਂ ਲਾਈਏ ਤੇ ਇਹ ਤਸਵੀਰ ਨੂੰ ਵੇਖੀਏ ਤਾਂ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਦਾੜਾ ਜਿਹੜਾ ਬਿਲਕੁਲ ਛੋਟਾ ਹੈ, ਤੇ ਜੇਕਰ ਆਪਾਂ ਇਸ ਗ੍ਰੰਥ ਦੇ ਹਵਾਲੇ ਤੋਂ ਲਾਈਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਦਾੜਾ ਲੰਬਾ ਵੀ ਸੀ ਤੇ ਉਹਨਾਂ ਦੇ ਕੇਸ ਬਾਲ ਚਿੱਟੇ ਵੀ ਸੀਗੇ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਵੀ ਤਸਵੀਰ ਅਸਲ ਨਹੀਂ, ਸਭ ਕੁਝ ਕਾਲਪਨਿਕ ਹੈ, ਕਿਉਂਕਿ ਸਤਵੀਰ ਸਿੰਘ ਜੀ ਢੋਟੀ ਆਪਣੀ ਕਿਤਾਬ ਦਮ ਤੋੜਦੀ ਸਿੱਖੀ ਦੇ ਵਿੱਚ ਅਸਲੀਅਤ ਵਿਖਾਉਂਦੇ ਆ ਕਿ ਕਿਸ ਤਰ੍ਹਾਂ ਭਾਈ ਪ੍ਰੋਫੈਸਰ ਸੋਭਾ ਸਿੰਘ ਨੇ ਭਾਈ ਭਾਗ ਸਿੰਘ ਨਾਮ ਦੇ ਦਰਸ਼ਨੀ ਸਿੱਖ ਨੂੰ ਆਪਣੇ ਅੱਗੇ ਖੜਾ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਚਿੱਤਰ ਬਣਾਇਆ, ਤਸਵੀਰ ਬਣਾਈ ਤੇ ਉਹ ਜਗਤ ਵਿੱਚ ਪ੍ਰਚਲਿਤ ਕੀਤੀ ਗਈ। ਮੋਟੇ ਤੌਰ ਤੇ ਵੇਖੀਏ ਤਾਂ ਇਹ ਤਸਵੀਰ ਭਾਈ ਭਾਗ ਸਿੰਘ ਜੀ ਦੀ ਆ, ਜਿਹਨੂੰ ਸਾਡਾ ਪੰਥ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਸਮਝਦਾ ਵੀ ਹੈ, ਮੰਨਦਾ ਵੀ ਹੈ ਤੇ ਪੂਜਦਾ ਵੀ ਹੈ, ਕਿਉਂਕਿ ਸਾਡੀ ਮਨਸ਼ਾ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇੱਕ ਪਾਸੇ ਤੁਸੀਂ ਆਹ ਨੈਪੋਲੀਅਨ ਬੋਨਾਪਾਰਟ ਦੀ ਤਸਵੀਰ ਵੇਖੋ ਘੋੜੇ ਉੱਪਰ, ਤੇ ਇੱਕ ਪਾਸੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਵੇਖੋ। ਪ੍ਰੋਫੈਸਰ ਸੋਭਾ ਸਿੰਘ ਤੋਂ ਬਾਅਦ ਕਈ ਹੋਰ ਪੇਂਟਰ ਤੇ ਚਿੱਤਰਕਾਰਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹਾਵ ਭਾਵ ਤੇ ਇਹ ਉਲੀਕ ਕੇ ਤਸਵੀਰਾਂ ਬਣਾਈਆਂ ਤੇ ਪ੍ਰਚਲਿਤ ਕੀਤੀਆਂ ਗਈਆਂ। ਆਪਾਂ ਨੇ ਵੀ ਮੰਨ ਲਿਆ ਕਿ ਹਾਂ ਭਾਈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਹੈ, ਸਮਝ ਲਿਆ ਤੇ ਮੰਨ ਲਿਆ ਤੇ ਪੂਜ ਲਿਆ। ਨਗਰ ਕੀਰਤਨ ਤੇ ਪ੍ਰਭਾਤ ਫੇਰੀਆਂ ਦੇ ਵਿੱਚ ਇਹ ਤਸਵੀਰਾਂ ਲੈ ਗਏ। ਆਉਣ ਵਾਲੀ ਜਨਰੇਸ਼ਨ ਤੇ ਬੱਚਿਆਂ ਨੂੰ ਵੀ ਇਹੀ ਸੁਨੇਹਾ ਦਿੱਤਾ ਕਿ ਇਹ ਮਹਾਰਾਜ ਜੀ ਦੀਆਂ ਤਸਵੀਰਾਂ ਨੇ। ਕਈ ਸੰਗਤਾਂ ਤਾਂ ਧੂਪ ਬੱਤੀ ਕਰਦੀਆਂ ਤੇ ਦਰਬਾਰ ਸਾਹਿਬ ਦੇ ਵਿੱਚ ਤਸਵੀਰਾਂ ਲੱਗੀਆਂ ਤੇ ਮੱਥਾ ਟੇਕਦੀਆਂ ਨੇ, ਪਰ ਗੁਰਮਤਿ ਇਹਨਾਂ ਚੀਜ਼ਾਂ ਦੀ ਮਨਾਹੀ ਕਰਦੀ ਹੈ। ਤੇ ਗੁਰੂ ਪਿਆਰਿਓ, ਹੁਣ ਮੈਨੂੰ ਕਹਿਣ ਦੀ ਲੋੜ ਨਾ ਪਵੇ ਕਿ ਇਸ ਵੀਡੀਓ ਨੂੰ ਭਾਈ ਅੱਗੇ ਸ਼ੇਅਰ ਕਰਿਓ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਇਸ ਜਾਣਕਾਰੀ ਨੂੰ ਜ਼ਰੂਰ ਸਾਂਝੀ ਕਰਿਓ ਤਾਂ ਕਿ ਆਉਣ ਵਾਲੀ ਜਨਰੇਸ਼ਨ ਤੇ ਬੱਚਿਆਂ ਨੂੰ ਜ਼ਰੂਰ ਪਤਾ ਲੱਗ ਸਕੇ। ਸੋ ਬਾਕੀ ਸਾਡੀ ਭਾਵਨਾ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਦੀ ਭਾਵਨਾ ਨੂੰ ਤੋੜਨਾ ਨਹੀਂ ਹੈ, ਅਸਲੀਅਤ ਵਿੱਚ ਗੁਰਬਾਣੀ ਤੇ ਗੁਰਬਾਣੀ ਦੇ ਸਿਧਾਂਤਾਂ ਨਾਲ ਜੋੜਨ ਲਈ ਹੈ। ਸੋ ਜੇਕਰ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਆਪਣਾ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ, ਹੋਰ ਵੀਰਾਂ ਭਾਈਆਂ ਦੇ ਨਾਲ ਇਹ ਜਾਣਕਾਰੀ ਨੂੰ ਜ਼ਰੂਰ ਸਾਂਝੀ ਕਰਿਓ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਸਾਡੇ ਚੈਨਲ ਦੇ ਉੱਪਰ ਸਿੱਖ ਹਿਸਟਰੀ ਤੇ ਗੁਰਬਾਣੀ ਸੰਬੰਧੀ ਵੀਡੀਓਜ਼ ਆਉਂਦੀਆਂ ਹਨ, ਜ਼ਰੂਰ ਸਬਸਕ੍ਰਾਈਬ ਕਰਿਓ, ਸਾਨੂੰ ਹੌਸਲਾ ਮਿਲਦਾ ਹੈ। ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।